52 ਕਲੀਆਂ ਵਾਲਾ chola sahib, ਜਿਸ ਨੂੰ ਪਹਿਨ ਕੇ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਗਵਾਲੀਅਰ ਦੇ ਕਿਲ੍ਹੇ ਵਿੱਚੋਂ 52 ਰਾਜਿਆਂ ਨੂੰ ਰਿਹਾ ਕਰਵਾਇਆ, ਉਸ chola sahib ਦੇ ਦਰਸ਼ਨ ਕਰ ਰਹੇ ਹੋ।
ਕਹੋ ਕਬੀਰ ਤੇ ਨਰ
ਨਾਲ ਹੀ ਗੁਰੂ ਸਾਹਿਬ ਦੀ ਪੋਥੀ ਸਾਹਿਬ ਸੁਸ਼ੋਭਿਤ ਹੈ, ਜਿਸ ਦੇ ਤੁਸੀਂ ਦਰਸ਼ਨ ਕਰ ਰਹੇ ਹੋ।
ਮਾਟੀ ਸੰਗ
ਇਸ ਨਿੰਮ ਨਾਲ ਗੁਰੂ ਸਾਹਿਬ ਨੇ ਆਪਣਾ ਘੋੜਾ ਬੰਨ੍ਹਿਆ। ਇਹ ਨਿੰਮ ਅੱਜ ਵੀ ਇਸ ਸਥਾਨ ਦੇ ਉੱਤੇ ਮੌਜੂਦ ਹੈ। ਪੁਰਾਤਨ ਨਿੰਮ ਜੋ ਹੈ ਉਹ ਸੰਭਾਲ ਕੇ ਸ਼ੀਸ਼ੇ ਦੇ ਵਿੱਚ ਜੜ ਕੇ ਰੱਖੀ ਗਈ ਹੈ, ਉਹ ਉਸੇ ਤਰ੍ਹਾਂ ਬਰਕਰਾਰ ਹੈ। ਇਹ ਨਿਸ਼ਾਨੀ ਗੁਰੂ ਸਾਹਿਬ ਸਮੇਂ ਦੀ ਹੈ। ਗੁਰੂ ਸਾਹਿਬ ਇਸ ਮੰਜੀ ਤੇ ਬੈਠ ਕੇ ਭਜਨ ਕੀਰਤਨ, ਭਜਨ ਬੰਦਗੀ ਕਰਿਆ ਕਰਦੇ ਸਨ।
ਹਰ ਗੁਰਮਾਨ ਦਰਗਹਿ ਕਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ untold Punjab, ਮੈਂ ਅਰੁਣਦੀਪ ਸਿੰਘ। ਅੱਜ ਅਸੀਂ ਪਹੁੰਚੇ ਹਾਂ ਪਿੰਡ ਘੁਡਾਣੀ ਕਲਾਂ, ਜੋ ਕਿ ਛੇਵੀਂ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਜਦੋਂ ਗੁਰੂ ਸਾਹਿਬ 52 ਕਲੀਆਂ ਵਾਲਾ ਚੋਲਾ ਪਾ ਕੇ ਗਵਾਲੀਅਰ ਦੇ ਕਿਲ੍ਹੇ ਵਿੱਚੋਂ 52 ਰਾਜਿਆਂ ਨੂੰ ਰਿਹਾ ਕਰਵਾ ਕੇ ਆਉਂਦੇ ਹਨ, ਤਾਂ ਉਹ ਇਸ ਪਿੰਡ ਦੇ ਵਿੱਚ ਵਿਸ਼ਰਾਮ ਕਰਦੇ ਹਨ, ਦਮ ਲੈਂਦੇ ਹਨ। ਜਿੱਥੇ ਗੁਰੂ ਸਾਹਿਬ ਨੇ ਦਮ ਲਿਆ, ਉੱਥੇ Gurudwara sahib ਦਮਦਮਾ ਸਾਹਿਬ ਸੁਸ਼ੋਭਿਤ ਹੈ। ਗੁਰੂ ਸਾਹਿਬ ਦੇ ਨਾਲ ਇਤਿਹਾਸਿਕ Gurudwara sahib, ਚਾਰ Gurudwara sahib ਹੋਰ ਇੱਥੇ ਵਿਰਾਜਮਾਨ ਹਨ। ਗੁਰੂ ਸਾਹਿਬ ਨੇ ਇਸ ਪਿੰਡ ਨੂੰ 52 ਕਲੀਆਂ ਵਾਲਾ ਚੋਲਾ, ਪਾਵਨ ਪੋਥੀ ਅਤੇ ਹੋਰ ਬਹੁਤ ਸਾਰੀਆਂ ਇਤਿਹਾਸਿਕ ਚੀਜ਼ਾਂ ਦੇ ਕੇ ਇਸ ਪਿੰਡ ਨੂੰ ਨਿਹਾਲ ਕੀਤਾ, ਜੋ ਕਿ ਸੰਗਤਾਂ ਰੋਜ਼ ਦਰਸ਼ਨ ਕਰਨ ਦੂਰ ਦੂਰ ਤੋਂ ਆਉਂਦੀਆਂ ਹਨ ਅਤੇ ਦਰਸ਼ਨ ਕਰਕੇ ਨਿਹਾਲ ਹੋ ਜਾਂਦੀਆਂ ਹਨ। ਆਓ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ Gurudwara sahib ਦਮਦਮਾ ਸਾਹਿਬ ਦੇ। ਇਸ ਤੋਂ ਬਾਅਦ ਚੱਲਦੇ ਹਾਂ ਆਪਾਂ ਗੁਰਦੁਆਰਾ chola sahib ਦੇ ਵਿੱਚ।
ਅੱਗੇ ਤੋਰ ਦੇਹੋ ਕਿਰਪਾ ਨਿਤ, ਨਾਨਕ ਕੈ ਸੁਖ ਏਹੀ।
ਤਾਂ ਉਹ ਹੁਣ ਬਾਬਾ ਜੀ ਤੋਂ ਆਪਾਂ ਇਸ ਪਵਿੱਤਰ ਸਥਾਨ ਦਾ ਇਤਿਹਾਸ ਜਾਣਦੇ ਹਾਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਸਾਨੂੰ ਇਸ ਸਥਾਨ ਦੇ ਇਤਿਹਾਸ ਬਾਰੇ ਜਾਣੂ ਕਰਵਾਓ ਸੰਗਤਾਂ ਨੂੰ।
ਛੇਵੇਂ ਸਤਿਗੁਰੂ ਦੇਹਕ ਤੌਰ 'ਤੇ ਆਪਣੇ ਆਖਰੀ ਸਮੇਂ ਦੇ ਦੌਰਾਨ ਜਦੋਂ ਸਤਿਗੁਰਾਂ ਨੇ ਮਾਲਵੇ ਦੀ ਯਾਤਰਾ ਕੀਤੀ ਤੇ ਕੀਰਤਪੁਰ ਸਾਹਿਬ ਜਾ ਕੇ ਬਿਰਾਜੇ, ਉਸ ਦੇ ਦੌਰਾਨ ਸਤਿਗੁਰੂ ਅੰਮ੍ਰਿਤਸਰ ਸਾਹਿਬ ਤੋਂ ਚੱਲ ਕੇ ਮੱਦੋਕੇ ਜਾਂ ਹੋਰ ਲੋਪੋਂ ਪੰਜ ਪੀਰੀ ਆਦਿ ਪਿੰਡਾਂ ਤੋਂ ਹੁੰਦੇ ਹੋਏ ਸਤਿਗੁਰੂ ਇਸ ਘੁਡਾਣੀ ਨਗਰ ਦੇ ਵਿੱਚ ਪਹੁੰਚੇ, ਜਿੱਥੇ ਰਹਿਣ ਵਾਲੇ ਇੱਕ ਮਹਾਂਪੁਰਖ ਸਾਧੂ ਸਤਿਗੁਰਾਂ ਨੂੰ ਪਿਆਰ ਕਰਨ ਵਾਲੇ, ਉਹ ਸਤਿਗੁਰਾਂ ਦੀ ਯਾਦ ਦੇ ਵਿੱਚ ਹੀ ਹਰ ਸਮਾਂ ਬਿਤਾਉਣ ਵਾਲੇ, ਉਹਨਾਂ ਦੇ ਕਰਕੇ ਸਤਿਗੁਰੂ ਖਾਸ ਕਰਕੇ ਇਸ ਨਗਰ ਦੇ ਵਿੱਚ ਆਏ, ਜਿਨ੍ਹਾਂ ਦੀ ਜਗ੍ਹਾ ਪਿੱਛੇ ਤੁਸੀਂ ਦੇਖ ਸਕਦੇ ਹੋ।
ਸਤਿਗੁਰੂ ਜਦੋਂ ਆ ਕੇ ਉਹਨਾਂ ਸਾਧੂਆਂ ਦੇ ਨਾਲ ਮਿਲੇ, ਬਚਨ ਬਿਲਾਸ ਕੀਤੇ, ਸਤਿਗੁਰਾਂ ਦੀ ਸੇਵਾ ਕੀਤੀ, ਉਹਨਾਂ ਨੇ ਆਪ ਜੀ ਨੇ ਜਲ ਅਰਪਣ ਕੀਤਾ। ਉਸ ਦੇ ਦੌਰਾਨ ਜਦ ਤੱਕ ਨਗਰ ਨਿਵਾਸੀਆਂ ਨੂੰ ਵੀ ਪਤਾ ਲੱਗਿਆ ਕਿ ਗੁਰੂ ਨਾਨਕ ਦੀ ਛੇਵੀਂ ਜੋਤ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸਾਡੇ ਨਗਰ ਦੇ ਵਿੱਚ ਬਾਹਰੋਂ ਬਾਹਰ ਆ ਕੇ ਬਿਰਾਜੇ ਨੇ, ਤਾਂ ਨਗਰ ਦੇ ਵਿੱਚੋਂ ਕੁਛ ਮੋਢੀ ਗੁਰਸਿੱਖ ਸਤਿਗੁਰਾਂ ਨੂੰ ਪਿਆਰ ਕਰਨ ਵਾਲੇ ਸੰਗਤਾਂ ਇਕੱਠੇ ਹੋ ਕੇ ਸਤਿਗੁਰਾਂ ਦੇ ਚਰਨਾਂ ਵਿੱਚ ਆ ਕੇ ਬੇਨਤੀ ਕੀਤੀ ਕਿ ਸਤਿਗੁਰੂ ਆਪ ਜੀ ਸਾਡੇ ਨਗਰ ਦੇ ਵਿੱਚ ਵੀ ਚਰਨ ਪਾਓ, ਆਪਣੇ ਮੁਬਾਰਕ ਚਰਨ ਪਾ ਕੇ ਸਾਡੇ ਨਗਰ ਨੂੰ ਪਾਕ ਪਵਿੱਤਰ ਕਰੋ। ਸਤਿਗੁਰਾਂ ਨੇ ਸੰਗਤਾਂ ਦੇ ਪਿਆਰ ਸਤਿਕਾਰ ਨੂੰ ਦੇਖਦਿਆਂ ਹੋਇਆਂ ਸੂਰਤੀਏ ਖੱਤਰੀ ਦੇ ਘਰ ਰਹਿਣ ਦਾ ਫੈਸਲਾ ਕੀਤਾ। ਉੱਥੇ ਹੀ ਸਤਿਗੁਰਾਂ ਨੇ 45 ਦਿਨ ਆਪਣੇ ਗੁਰਸਿੱਖਾਂ ਦੇ ਨਾਲ ਵਿਰਾਜਣਾ ਕੀਤਾ, ਜਿਸ ਦੇ ਦੌਰਾਨ ਸਤਿਗੁਰੂ ਇਸ ਅਸਥਾਨ 'ਤੇ ਵੀ ਆ ਕੇ ਉਹਨਾਂ ਸਾਧੂਆਂ ਦੇ ਨਾਲ ਬਚਨ ਬਿਲਾਸ ਕਰਿਆ ਕਰਦੇ। ਆਪ ਜੀ ਦੀ ਉਮਰ ਤੇ ਸਰੀਰਕ ਸਿਚੁਏਸ਼ਨ ਐਸੀ ਸੀ ਕਿ ਆਪ ਕਿਤੇ ਹੋਰ ਨਹੀਂ ਜਾ ਸਕਦੇ ਸੀ। ਆਪਣੇ ਆਖਰੀ ਸਮੇਂ ਦੇ ਵਿੱਚ ਸੀ ਉਹ ਸਾਧੂ ਜਦੋਂ ਸਤਿਗੁਰੂ ਇੱਥੇ ਆਏ। 45 ਦਿਨ ਤੋਂ ਬਾਅਦ ਜਦੋਂ ਆਪ ਨੇ ਸਾਰੀਆਂ ਸੰਗਤਾਂ ਨੂੰ ਆਪਣੇ ਬਚਨਾਂ ਬਿਲਾਸਾਂ ਦੇ ਨਾਲ ਤਾਰਿਆ ਤੇ ਜਦੋਂ ਜਾਣ ਦਾ ਸਮਾਂ ਆਇਆ ਤਾਂ ਆਪ ਨੇ ਇੱਥੇ ਆ ਕੇ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਆਪ ਨੇ ਇੱਥੇ ਆ ਕੇ ਉਹਨਾਂ ਸਾਧੂਆਂ ਦੇ ਨਾਲ ਵਿਚਾਰ ਵਟਾਂਦਰੇ ਤੋਂ ਬਾਅਦ ਆਪ ਜੀ ਨੇ ਬਖਸ਼ਿਸ਼ ਕੀਤੀ ਕਿ ਅਸੀਂ ਆਪ ਦੀ ਸੇਵਾ ਤੋਂ ਪ੍ਰਸੰਨ ਹਾਂ, ਜਿਤਨਾ ਆਪ ਨੇ ਯਾਦ ਕੀਤਾ, ਦਰਸ਼ਨਾਂ ਦੇ ਅਭਿਲਾਸ਼ੀ ਸੀ, ਅਸੀਂ ਆਏ, ਅੱਗੇ ਮੰਗੋ ਕਿ ਅਸੀਂ ਆਪ ਦੀ ਸੇਵਾ ਤੋਂ ਪ੍ਰਸੰਨ ਹੋ ਕੇ ਆਪ ਜੀ ਨੂੰ ਕੋਈ ਵਰ ਦੇਣਾ ਚਾਹੁੰਦੇ ਹਾਂ। ਤਾਂ ਉਹਨਾਂ ਸਾਧੂਆਂ ਨੇ ਅੱਗੋਂ ਬਚਨ ਕੀਤਾ ਕਿ ਮੇਰੇ ਪਿੱਛੇ ਹੋਰ ਕੋਈ ਵੀ ਨਹੀਂ ਹੈ ਜਿਸ ਦੇ ਵਾਸਤੇ ਮੈਂ ਕੁਝ ਛੱਡ ਕੇ ਜਾਵਾਂ, ਮੈਨੂੰ ਕਿਹਨੇ ਯਾਦ ਕਰਨਾ, ਜਾਂ ਬੱਚੇ ਜਾਂ ਹੋਰ ਗ੍ਰਸਤੀ ਦੇ ਵਿੱਚ ਮੈਂ ਪਿਆ ਨਹੀਂ। ਸਤਿਗੁਰੂ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੋ, ਜੋ ਸਰੀਰਕ ਆਯੂ ਹੈ ਉਹ ਪੂਰੀ ਹੋਣ ਨੂੰ ਆਈ ਹੈ। ਸਤਿਗੁਰਾਂ ਨੇ ਬਚਨਾਂ ਨੂੰ ਸੁਣਦਿਆਂ ਆਪ ਜੀ ਨੇ ਬਚਨ ਕਰ ਦਿੱਤੇ ਕਿ ਜਿੱਥੇ ਰਹਿੰਦੀ ਦੁਨੀਆ ਤੱਕ ਗੁਰੂ ਨਾਨਕ ਦੀ ਗੱਦੀ ਅਮਰ ਰਹੇਗੀ, ਆਪ ਦੀ ਵੀ ਯਾਦ ਰਹਿੰਦੀ ਦੁਨੀਆ ਤੱਕ ਅਮਰ ਰਹੇਗੀ। ਉਸੇ ਨੂੰ ਮੁੱਖ ਰੱਖਦਿਆਂ ਸਤਿਗੁਰਾਂ ਦੇ ਬਚਨ ਸੁਣ ਕੇ ਉਸ ਸਮੇਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਹੀਂ ਸੀ ਹੋਇਆ ਕਰਦੇ ਹਰ ਇੱਕ ਨਗਰ ਦੇ ਵਿੱਚ, ਹੱਥ ਲਿਖਤ ਹੋਣ ਕਰਕੇ ਬਹੁਤ ਪ੍ਰੀਸ਼ੀਅਸ ਤੇ ਕਿਸੇ ਕਿਸੇ ਨਗਰ ਦੇ ਵਿੱਚ ਹੀ ਗੁਰਸਿੱਖਾਂ ਦੇ ਪਾਸ ਹੋਇਆ ਕਰਦੇ ਸੀ। ਤਾਂ ਸੰਗਤਾਂ ਨੇ ਇੱਕ ਥੜੇ ਦਾ ਨਿਰਮਾਣ ਕੀਤਾ, ਉਸੇ ਨੂੰ ਹੀ ਸੰਗਤਾਂ ਨੇ ਅੱਗੇ ਹੋਰ ਦਿੱਖ ਦਿਖਾ ਕੇ ਉਸੇ ਨੂੰ ਪੂਜਣਾ ਸ਼ੁਰੂ ਕੀਤਾ ਤੇ ਛੇਵੇਂ ਸਤਿਗੁਰਾਂ ਦੇ ਨਾਲ ਉਹਨਾਂ ਸਾਧੂਆਂ ਦੀ ਵੀ ਯਾਦ ਹਮੇਸ਼ਾ ਦੇ ਲਈ ਇੱਥੇ ਬੰਦ ਹੋ ਕੇ ਸੰਗਤਾਂ ਦੇ ਦਿਲਾਂ ਦੇ ਵਿੱਚ ਹਾਜ਼ਰ ਰਹਿ ਕੇ ਹਮੇਸ਼ਾ ਦੇ ਲਈ ਪੂਜਣਯੋਗ ਸਥਾਨ ਦੇ ਵਿੱਚ ਬਦਲ ਗਈ, ਜਿਸ ਦੇ ਦਰਸ਼ਨ ਆਪ ਜੀ ਪਿੱਛੇ ਕਰ ਸਕਦੇ ਹੋ।
ਤਾਂ ਇਹ ਸੀ ਇਸ Gurudwara sahib ਦਾ ਇਤਿਹਾਸ। ਚਲੋ ਆਓ ਅੱਗੇ ਆਪਾਂ ਗੁਰਦੁਆਰਾ chola sahib ਦੇ ਦਰਸ਼ਨ ਕਰਦੇ ਹਾਂ।
ਚੱਲ ਦਰਬਾਰ ਦੀਵਾਨ ਬੁਲਾ, ਚਲ ਦਰਹਾਲ ਦੀਵਾਨ ਬੁਲਾ, ਹਰ ਫੁਰਮਾਨ ਦਰਗਹ ਕਾ। ਹਰ
ਤਾਂ ਆਓ ਅਸੀਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਸ਼੍ਰੀ chola sahib ਦੇ ਵਿੱਚ, ਜਿੱਥੇ ਗੁਰੂ ਸਾਹਿਬ ਦਾ 52 ਕਲੀਆਂ ਵਾਲਾ ਚੋਲਾ ਸੁਸ਼ੋਭਿਤ ਹੈ, ਜਿਸ ਚੋਲੇ ਨੂੰ ਪਹਿਨ ਕੇ ਗੁਰੂ ਸਾਹਿਬ ਨੇ ਗਵਾਲੀਅਰ ਦੇ ਕਿਲ੍ਹੇ ਵਿੱਚੋਂ 52 ਰਾਜਿਆਂ ਨੂੰ ਰਿਹਾ ਕਰਵਾਇਆ ਸੀ। ਗੁਰੂ ਸਾਹਿਬ ਦੀ ਪਾਵਨ ਪੋਥੀ ਸੁਸ਼ੋਭਿਤ ਹੈ। ਆਓ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਗੁਰੂ ਸਾਹਿਬ ਦੇ ਚੋਲੇ ਦੇ ਅਤੇ ਪਾਵਨ ਪੋਥੀ ਦੇ।
ਜਾਨ ਲਿਓ ਰੇ ਨੀ।
ਤਾਂ ਜੋ ਤੁਸੀਂ ਇਹ ਦਰਸ਼ਨ ਕਰ ਰਹੇ ਹੋ chola sahib, 52 ਕਲੀਆਂ ਵਾਲਾ chola sahib, ਜਿਸ ਨੂੰ ਪਹਿਨ ਕੇ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਗਵਾਲੀਅਰ ਦੇ ਕਿਲ੍ਹੇ ਵਿੱਚੋਂ 52 ਰਾਜਿਆਂ ਨੂੰ ਰਿਹਾ ਕਰਵਾਇਆ, ਉਸ chola sahib ਦੇ ਦਰਸ਼ਨ ਕਰ ਰਹੇ ਹੋ।
ਦੀਵਾਨ ਬੁਲਾ, ਚਲ ਦਰ
ਨਾਲ ਹੀ ਗੁਰੂ ਸਾਹਿਬ ਦੀ ਪੋਥੀ ਸਾਹਿਬ ਸੁਸ਼ੋਭਿਤ ਹੈ, ਜਿਸ ਦੇ ਤੁਸੀਂ ਦਰਸ਼ਨ ਕਰ ਰਹੇ ਹੋ।
ਕਹੋ ਕਬੀਰ ਤੇ ਨਰ ਭੂਲ।
ਤਾਂ ਜੋ ਤੁਸੀਂ ਇਸ ਜੋ ਨਿੰਮ ਦੇ ਦਰਸ਼ਨ ਕਰ ਰਹੇ ਹੋ, ਇਸ ਨਿੰਮ ਨਾਲ ਗੁਰੂ ਸਾਹਿਬ ਨੇ ਆਪਣਾ ਘੋੜਾ ਬੰਨ੍ਹਿਆ। ਇਹ ਨਿੰਮ ਅੱਜ ਵੀ ਇਸ ਸਥਾਨ ਦੇ ਉੱਤੇ ਮੌਜੂਦ ਹੈ, ਜਿਸ ਨਿੰਮ ਦੇ ਤੁਸੀਂ ਦਰਸ਼ਨ ਕਰ ਰਹੇ ਹੋ।
ਆਟੀ ਸੰਗਰੂਰ।
ਚਲੋ ਸੰਗਤ ਜੀ, ਤੁਹਾਨੂੰ ਹੁਣ ਦਰਸ਼ਨ ਕਰਵਾਉਂਦੇ ਹਾਂ ਗੁਰਦੁਆਰਾ ਹਵੇਲੀ ਸਾਹਿਬ ਦੇ, ਜੋ ਇੱਥੋਂ ਥੋੜ੍ਹੀ ਦੂਰੀ 'ਤੇ ਸਥਿਤ ਹੈ।
ਦੀਵਾਨ ਬੁਲਾ, ਹਰ
ਇਹ ਹੈ ਗੁਰਦੁਆਰਾ ਹਵੇਲੀ ਸਾਹਿਬ, ਜੋ ਕਿ ਗੁਰਦੁਆਰਾ chola sahib ਤੋਂ ਥੋੜ੍ਹੀ ਦੂਰੀ 'ਤੇ ਸਥਿਤ ਹੈ। ਚਲੋ ਆਓ ਤੁਹਾਨੂੰ ਕਰਵਾਉਂਦੇ ਹਾਂ ਇਸ Gurudwara sahib ਦੇ ਵੀ ਦਰਸ਼ਨ।
ਭਇਆ ਪਰਾ।
ਆਪਾਂ ਬਾਬਾ ਜੀ ਤੋਂ ਇਸ ਪਿੰਡ ਦਾ ਸਾਰਾ ਇਤਿਹਾਸ, ਸਾਰੇ ਗੁਰੂ ਘਰਾਂ ਦਾ ਇਤਿਹਾਸ ਸਰਵਣ ਕਰਦੇ ਹਾਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਾਧ ਸੰਗਤ ਜੀਓ, ਆਪ ਜਿਸ ਅਸਥਾਨ ਤੇ ਖੜੇ ਹੋ, ਦਰਸ਼ਨ ਕਰ ਰਹੇ ਹੋ ਇਸ ਵੇਲੇ, ਪਾਵਨ ਅਸਥਾਨ ਗੁਰਦੁਆਰਾ ਸ੍ਰੀ ਹਵੇਲੀ ਸਾਹਿਬ ਹੈ, ਜਿਸ ਨੂੰ ਗੁਰਦੁਆਰਾ ਸ੍ਰੀ ਭੜੋਲਾ ਸਾਹਿਬ ਵੀ ਕਿਹਾ ਜਾਂਦਾ ਹੈ। ਜਿਸ ਵੇਲੇ Miri Piri ਦੇ ਮਾਲਕ ਧੰਨ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸਤਿਗੁਰੂ ਸੱਚੇ ਪਾਤਸ਼ਾਹ ਜੀ ਗਵਾਲੀਅਰ ਦੇ ਕਿਲ੍ਹੇ ਚੋਂ 52 ਰਾਜਿਆਂ ਨੂੰ ਰਿਹਾ ਕਰਾ ਕਰਕੇ ਪ੍ਰਚਾਰ ਫੇਰੀ ਤੇ ਨਿਕਲਦੇ ਹੈ, ਉਸ ਵੇਲੇ ਸਤਿਗੁਰੂ ਜੀ ਸਭ ਤੋਂ ਪਹਿਲਾਂ ਸ੍ਰੀ ਅੰਮ੍ਰਿਤਸਰ ਸਾਹਿਬ ਪਹੁੰਚਦੇ, ਉਸ ਤੋਂ ਬਾਅਦ ਪ੍ਰਚਾਰ ਫੇਰੀ ਤੇ ਨਿਕਲਦੇ ਹੈ, ਕਿਉਂਕਿ ਸਮਾਂ ਭਿਆਨਕ ਸੀ। ਆਉਣ ਵਾਲੇ ਸਮੇਂ ਨੂੰ ਦੇਖਦਿਆਂ ਹੋਇਆਂ ਸੂਰਬੀਰ ਨੌਜਵਾਨਾਂ ਦੀਆਂ ਭਰਤੀਆਂ, ਸੋਹਣੇ ਘੋੜੇ, ਸ਼ਸਤਰ ਆਦਿਕ ਸਤਿਗੁਰੂ ਜੀ ਨਗਰੋਂ ਨਗਰੀ ਪ੍ਰਚਾਰ ਕਰਦੇ ਹੋਏ ਜਦੋਂ ਇਸ ਨਗਰ ਵਿੱਚ ਪਹੁੰਚਦੇ ਹੈ, ਨਗਰ ਦੇ ਬਾਹਰਲੇ ਪਾਸੇ ਜੋ ਕਿ ਗੁਰਦੁਆਰਾ ਸ੍ਰੀ ਦਮਦਮਾ ਸਾਹਿਬ ਸੁਸ਼ੋਭਿਤ ਹੈ, ਉਸ ਪਾਵਨ ਸਥਾਨ ਤੇ ਉਸ ਵੇਲੇ ਕੋਈ ਸਾਧੂ ਰਿਹਾ ਕਰਦੇ ਸਨ। ਸੋ ਉਹਨਾਂ ਨੇ ਸਤਿਗੁਰੂ ਜੀ ਨੂੰ ਰੋਕਿਆ, ਬੇਨਤੀ ਕੀਤੀ ਕਿ ਸਤਿਗੁਰੂ ਜੀ ਕਿਰਪਾ ਕਰੋ, ਠੰਡਾ ਜਲ ਛਕੋ।
ਸਤਿਗੁਰੂ ਜੀ ਨੇ ਠੰਡਾ ਜਲ ਛਕਿਆ, ਬਚਨ ਬਿਲਾਸ ਕੀਤੇ। ਉਸ ਪਾਵਨ ਸਥਾਨ ਤੇ ਗੁਰਦੁਆਰਾ ਸ੍ਰੀ ਦਮਦਮਾ ਸਾਹਿਬ ਸੁਸ਼ੋਭਿਤ ਹੈ। ਜਦੋਂ ਨਗਰ ਵਿੱਚ ਪਤਾ ਲੱਗਦਾ ਹੈ ਕਿ ਛੇਵੇਂ ਪਾਤਸ਼ਾਹ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸਤਿਗੁਰੂ ਸੱਚੇ ਪਾਤਸ਼ਾਹ ਜੀ ਨਗਰ ਦੇ ਬਾਹਰਲੇ ਪਾਸੇ ਪਹੁੰਚੇ ਹੋਏ ਨੇ, ਉੱਥੇ ਡੇਰਾ ਕੀਤਾ ਹੋਇਆ ਹੈ। ਬਾਬਾ ਸੂਰਤੀਆ ਜੀ ਆਪਣੇ ਪਰਿਵਾਰ ਨੂੰ ਲੈ ਕਰਕੇ ਉੱਥੇ ਪਹੁੰਚਦੇ ਹੈ, ਬੇਨਤੀ ਕੀਤੀ ਕਿ ਸਤਿਗੁਰੂ ਜੀ ਕਿਰਪਾ ਕਰੋ, ਸਾਡੇ ਗ੍ਰਹਿ ਵਿਖੇ ਅਤੇ ਨਗਰ ਵਿੱਚ ਚਰਨ ਪਾਓ। ਸੋ ਉਸ ਵੇਲੇ ਸਤਿਗੁਰੂ ਜੀ ਪਰਿਵਾਰ ਦੀ ਬੇਨਤੀ ਪ੍ਰਵਾਨ ਕਰਦਿਆਂ ਹੋਇਆਂ ਇਸ ਸਥਾਨ ਤੇ ਬਾਬਾ ਸੂਰਤੀਆ ਜੀ ਦੀ ਜਿੱਥੇ ਹਵੇਲੀ ਹੋਇਆ ਕਰਦੀ ਸੀ, ਇੱਥੇ ਪਹੁੰਚਦੇ ਹੈ ਔਰ ਪਰਿਵਾਰ ਦੀ ਸੇਵਾ ਪ੍ਰੇਮ ਤੋਂ ਸਤਿਗੁਰੂ ਜੀ ਪ੍ਰਭਾਵਿਤ ਹੋ ਕਰਕੇ 45 ਦਿਨ ਇਸ ਪਾਵਨ ਅਸਥਾਨ ਤੇ ਇਸ ਨਗਰ ਵਿੱਚ ਰਹਿੰਦੇ ਹੈ ਔਰ ਬੇਅੰਤ ਸੰਗਤਾਂ ਇੱਥੇ ਜੁੜਦੀਆਂ ਨੇ। ਨਾਲ ਹੀ ਗੁਰਦੁਆਰਾ chola sahib ਸ਼ੋਭਿਤ ਹੈ। ਉਸ ਪਾਵਨ ਅਸਥਾਨ ਤੇ ਸਤਿਗੁਰੂ ਜੀ ਦੀਵਾਨ ਸਜਾਇਆ ਕਰਦੇ ਸਨ। ਰੋਜ਼ ਨਿਤਾ ਪ੍ਰਤੀ ਸਤਿਗੁਰੂ ਜੀ ਉਸ ਪਾਵਨ ਅਸਥਾਨ ਤੇ ਜਾਇਆ ਕਰਦੇ ਸੀ। ਉੱਥੇ ਹੀ ਬੇਅੰਤ ਸੰਗਤਾਂ ਸਤਿਗੁਰਾਂ ਦੇ ਦਰਸ਼ਨ ਦਿਦਾਰਿਆਂ ਵਾਸਤੇ ਆਇਆ ਕਰਦੀਆਂ ਸਨ ਔਰ ਉੱਥੇ ਦੀਵਾਨ ਸਜਿਆ ਕਰਦਾ ਸੀ। ਉਸ ਪਾਵਨ ਅਸਥਾਨ ਤੇ ਪੋਥੀ ਸਾਹਿਬ, ਜੋੜਾ ਸਾਹਿਬ ਅਤੇ chola sahib ਸੁਸ਼ੋਭਿਤ ਹੈ। ਇੱਥੇ ਗੁਰਦੁਆਰਾ ਸ੍ਰੀ ਹਵੇਲੀ ਸਾਹਿਬ ਸਤਿਗੁਰੂ ਜੀ ਇੱਥੇ ਰਿਹਾਇਸ਼ ਹੋਇਆ ਕਰਦੀ ਸੀ। ਪ੍ਰਸ਼ਾਦੇ ਪਾਣੀ ਦੀ ਸੇਵਾ ਜਿਹੜੀ ਹੈ ਉਹ ਇਹ ਪਰਿਵਾਰ ਬਾਬਾ ਸੂਰਤੀਆ ਜੀ ਦਾ ਪਰਿਵਾਰ ਕਰਿਆ ਕਰਦਾ ਸੀ। ਸੋ ਇੱਕ ਦਿਨ ਮਾਤਾ ਹਰਦੋਈ ਨੇ ਬੇਨਤੀ ਕੀਤੀ, ਜੋ ਕਿ ਬਾਬਾ ਸੂਰਤੀਆ ਜੀ ਦੇ ਘਰੋਂ ਸਨ, ਕਿ ਸਤਿਗੁਰੂ ਜੀ ਜੋ ਰਾਸ਼ਨ ਹੈ ਉਹ ਸਮਾਪਤ ਹੋ ਗਿਆ, ਹੁਣ ਪ੍ਰਸ਼ਾਦੇ ਦੇ ਪਾਣੀ ਦੀ ਸੇਵਾ ਕਿਸ ਤਰ੍ਹਾਂ ਕਰੀਏ? ਸਤਿਗੁਰੂ ਜੀ ਨੇ ਕਿਹਾ, ਕੋਈ ਗੱਲ ਨਹੀਂ ਮਾਤਾ, ਤੂੰ ਚਿੰਤਾ ਨਾ ਕਰ, ਚੱਕੀ ਵਿੱਚੋਂ ਦਾਣੇ ਕੱਢ ਕੇ ਲਿਆ। ਸੋ ਉਸ ਵੇਲੇ ਚੱਕੀਆਂ ਆਮ ਸਾਰੇ ਘਰਾਂ ਵਿੱਚ ਹੋਇਆ ਕਰਦੀਆਂ ਸਨ। ਸੋ ਮਾਤਾ ਨੇ ਚੱਕੀ ਵਿੱਚੋਂ ਦਾਣੇ ਕੱਢ ਕੇ ਲਿਆਂਦੇ, ਸਤਿਗੁਰਾਂ ਦੇ ਕਰ ਕਮਲਾਂ ਤੇ ਰੱਖ ਦਿੱਤੇ ਔਰ ਸਤਿਗੁਰੂ ਜੀ ਨੇ ਆਪਣੇ ਪਾਵਨ ਕਰ ਕਮਲਾਂ ਦੇ ਨਾਲ ਮਾਤਾ ਦੇ ਭੜੋਲੇ ਵਿੱਚ ਪਾਏ ਔਰ ਬਚਨ ਕੀਤਾ ਕਿ ਲੈ ਮਾਤਾ, ਅੱਜ ਤੋਂ ਬਾਅਦ ਤੇਰੇ ਘਰੇ ਲੰਗਰ ਦੀ ਤੋਟ ਨਹੀਂ ਆਵੇਗੀ ਔਰ ਕੱਢੀ ਚਲਿਓ, ਵਰਤੀ ਚਲਿਓ। ਨਾਲ ਹੀ ਸਤਿਗੁਰਾਂ ਜੀ ਨੇ ਢੱਕਣ ਚੱਕਣ ਤੋਂ ਮਨਾਹੀ ਕੀਤੀ। ਪੰਜਵੀਂ ਪੁਸ਼ਤ ਦੇ ਵਿੱਚ ਨਵੀਂ ਆਈ ਨੂੰਹ ਨੇ ਭੁਲੇਖੇ ਨਾਲ ਸਾਫ਼ ਸਫਾਈ ਕਰਨ ਲੱਗਿਆ ਉਹ ਢੱਕਣ ਜਿਹੜਾ ਸੀ ਉਹ ਚੱਕ ਦਿੱਤਾ। ਉਹ ਜਿਹੜਾ ਭੜੋਲੇ ਨੂੰ ਵਰ ਦਿੱਤਾ ਸੀ, ਉਹ ਜਿਹੜੀ ਬਰਕਤ ਸੀ ਉਹ ਸਮਾਪਤ ਹੋ ਗਈ। ਨਗਰ ਦੇ ਬਾਹਰਲੇ ਪਾਸੇ ਪਾਵਨ ਸਥਾਨ ਸ੍ਰੀ ਗੁਰਦੁਆਰਾ ਸ੍ਰੀ ਨਿਮਸਰ ਸਾਹਿਬ ਸੁਸ਼ੋਭਿਤ ਹੈ। ਉਸ ਪਾਵਨ ਸਥਾਨ ਤੇ ਸਤਿਗੁਰੂ ਜੀ ਅੰਮ੍ਰਿਤ ਵੇਲੇ ਜੰਗਲ ਪਾਣੀ ਵਾਸਤੇ ਦਾਤਨ ਕੁਰਲੀ ਵਾਸਤੇ ਜਾਇਆ ਕਰਦੇ ਸਨ। ਇੱਕ ਦਿਨ ਸਤਿਗੁਰੂ ਜੀ ਨੇ ਆਪਣੀ ਮੌਜ ਵਿੱਚ ਆਉਂਦਿਆਂ ਹੋਇਆਂ ਨਿੰਮ ਦੀ ਦਾਤਣ ਕਰਕੇ, ਜੋ ਕਿ ਅੱਜ ਦੇ ਸਮੇਂ 'ਚ ਉੱਥੇ ਪਾਵਨ ਸਰੋਵਰ ਸੁਸ਼ੋਭਿਤ ਹੈ, ਇਹ ਉਸ ਵੇਲੇ ਲਖਿਆਣਾ ਟੋਭਾ ਹੋਇਆ ਕਰਦਾ ਸੀ, ਉਸ ਦੇ ਕੰਡੇ ਦੇ ਗੱਡ ਦਿੱਤੀ, ਜੋ ਕਿ ਸਮਾਂ ਪਾ ਕਰਕੇ ਹਰੀ ਹੋਈ, ਬਹੁਤ ਭਾਰੀ ਨਿੰਮ ਦੇ ਰੂਪ ਵਿੱਚ ਪ੍ਰਗਟ ਹੋਈ ਔਰ ਉਸ ਪਾਵਨ ਸਥਾਨ ਦਾ ਨਾਮ ਗੁਰਦੁਆਰਾ ਸ੍ਰੀ ਨਿਮਸਰ ਸਾਹਿਬ ਪਿਆ।
ਚਲੋ ਤੁਹਾਨੂੰ ਹੁਣ ਗੁਰਦੁਆਰਾ ਨਿਮਸਰ ਸਾਹਿਬ ਜੀ ਦੇ ਦਰਸ਼ਨ ਕਰਵਾਉਂਦੇ ਹਾਂ।
ਜਿੱਥੇ ਗੁਰੂ ਸਾਹਿਬ ਜੀ ਦੀ ਮੰਜੀ ਦਾ ਬਾਣ ਸੁਸ਼ੋਭਿਤ ਹੈ ਅਤੇ ਗੁਰੂ ਸਾਹਿਬ ਜੀ ਨੇ ਜੋ ਦਾਤਣ ਕਰਕੇ ਡੱਕਾ ਗੱਡਿਆ ਸੀ, ਉਹ ਨਿੰਮ ਹਰੀ ਹੋ ਕੇ ਬਹੁਤ ਵੱਡਾ ਦਰਖਤ ਬਣਿਆ, ਉਹ ਵੀ ਸੁਸ਼ੋਭਿਤ ਹੈ।
ਹਰ ਫੁਰਮਾਨ।
ਤਾਂ ਹੁਣ ਅਸੀਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਨਿੰਮਸਰ ਸਾਹਿਬ, ਜਿੱਥੇ ਗੁਰੂ ਸਾਹਿਬ ਨੇ ਦਾਤਣ ਕਰਦੇ ਸਮੇਂ ਦਾਤਣ ਦਾ ਡੱਕਾ ਧਰਤੀ ਦੇ ਵਿੱਚ ਗਡੋ ਦਿੱਤਾ ਇੱਕ ਟੋਭੇ ਦੇ ਕਿਨਾਰੇ, ਜੋ ਅੱਜ ਪੂਰਨ ਦਰਖਤ ਦਾ ਰੂਪ ਲੈ ਚੁੱਕਿਆ ਹੈ। ਉਸ ਟੋਭੇ ਦੇ ਵੀ ਦਰਸ਼ਨ ਕਰਾਵਾਂਗੇ ਤੁਹਾਨੂੰ, ਜੋ ਗੁਰੂ ਸਾਹਿਬ ਵੇਲੇ ਟੋਭਾ ਸੀ, ਅੱਜ ਉਹ ਸਰੋਵਰ ਦਾ ਰੂਪ ਲੈ ਚੁੱਕਿਆ। ਚਲੋ ਆਓ ਤੁਹਾਨੂੰ ਦਰਸ਼ਨ ਕਰਵਾਈਏ ਉਸ ਨਿੰਮ ਦੇ ਜੋ ਗੁਰੂ ਸਾਹਿਬ ਦੁਆਰਾ ਲਗਾਈ ਗਈ ਹੈ।
ਹਰ ਫੁਰਮਾਨ ਦਰਗਹਿ ਕਾ।
ਤਾਂ ਜੋ ਤੁਸੀਂ ਇਹ ਦਰਸ਼ਨ ਕਰ ਰਹੇ ਹੋ ਨਿੰਮ ਦੇ, ਜੋ ਅੱਜ ਪੂਰਨ ਦਰਖਤ ਦਾ ਰੂਪ ਲੈ ਚੁੱਕੀ ਹੈ। ਗੁਰੂ ਸਾਹਿਬ ਨੇ ਦਾਤਣ ਕਰਦਿਆਂ ਨੇ ਇੱਕ ਡੱਕਾ ਨਿੰਮ ਦਾ ਧਰਤੀ ਦੇ ਵਿੱਚ ਇੱਥੇ ਗੱਡ ਦਿੱਤਾ ਸੀ ਟੋਭੇ ਦੇ ਕਿਨਾਰੇ, ਜੋ ਅੱਜ ਦੇਖੋ ਪੂਰਨ ਦਰਖਤ ਦਾ ਰੂਪ ਲੈ ਚੁੱਕੀ ਹੈ। ਜੋ ਗੁਰੂ ਸਾਹਿਬ ਦੁਆਰਾ ਲਗਾਈ ਗਈ ਨਿੰਮ ਸੀ, ਉਹ ਬਿਰਧ ਹੋ ਚੁੱਕੀ ਸੀ, ਜਿਸ ਦਾ ਕੁਝ ਹਿੱਸਾ ਅੰਦਰ darbar sahib ਦੇ ਵਿੱਚ ਸ਼ੀਸ਼ੇ ਦੇ ਵਿੱਚ ਸੁਸ਼ੋਭਿਤ ਕੀਤਾ ਗਿਆ ਹੈ। ਉਸ ਦੀ ਜਗ੍ਹਾ ਸੰਗਤ ਦੁਆਰਾ ਦੁਬਾਰਾ ਲਗਾਈ ਗਈ ਨਿੰਮ ਜੋ ਆਪ ਦੇਖ ਸਕਦੇ ਹੋ ਉਹ ਹੈ, ਅਤੇ ਤੁਸੀਂ ਪੁਰਾਤਨ ਨਿੰਮ ਜੋ ਗੁਰੂ ਸਾਹਿਬ ਦੁਆਰਾ ਲਗਾਈ ਗਈ ਹੈ ਉਸ ਦੇ ਦਰਸ਼ਨ ਕੀਤੇ ਹਨ, ਜੋ ਜੜ ਦੇ ਵਿੱਚ ਹੈ, ਜਿਸ ਦੀ ਜੜ ਹਲੇ ਵੀ ਮੌਜੂਦ ਹੈ। ਬਾਕੀ ਕੁਝ ਹਿੱਸਾ ਸ਼ੀਸ਼ੇ ਦੇ ਅੰਦਰ ਜੜ ਕੇ darbar sahib ਦੇ ਅੰਦਰ ਰੱਖਿਆ ਗਿਆ ਹੈ। ਸੰਗਤਾਂ ਆਉਂਦੀਆਂ ਨੇ, ਉਸ ਦਰਸ਼ਨ ਕਰਦੀਆਂ ਨੇ ਅਤੇ ਹੋਰ ਗੁਰੂ ਸਾਹਿਬ ਨਾਲ ਸੰਬੰਧਿਤ ਚੀਜ਼ਾਂ ਨੇ ਜੋ ਆਜੋ ਤੁਹਾਨੂੰ darbar sahib ਦੇ ਅੰਦਰ ਦਰਸ਼ਨ ਕਰਵਾਉਂਦੇ ਹਾਂ। ਤਾਂ ਤੁਸੀਂ ਜਿਸ ਮੰਜੀ ਦੇ ਬਾਣ ਅਤੇ ਦੌਣ ਦੇ ਦਰਸ਼ਨ ਕਰ ਰਹੇ ਹੋ, ਇਹ ਨਿਸ਼ਾਨੀ ਗੁਰੂ ਸਾਹਿਬ ਸਮੇਂ ਦੀ ਹੈ। ਗੁਰੂ ਸਾਹਿਬ ਇਸ ਮੰਜੀ ਤੇ ਬੈਠ ਕੇ ਭਜਨ ਕੀਰਤਨ, ਭਜਨ ਬੰਦਗੀ ਕਰਿਆ ਕਰਦੇ ਸਨ। ਇਹ ਉਸ ਸਮੇਂ ਦੀ ਮੰਜੀ ਦਾ ਬਾਣ ਅਤੇ ਦੌਣ ਹੈ। ਜੋ ਚੀਜ਼ਾਂ ਸੰਭਾਲੀਆਂ ਗਈਆਂ ਉਹ ਸੰਗਤ ਵੱਲੋਂ ਸੰਭਾਲੀਆਂ ਜਾ ਰਹੀਆਂ ਨੇ। ਜੋ ਨਿੰਮ ਦੇ ਤੁਹਾਨੂੰ ਬਾਹਰ ਦਰਸ਼ਨ ਕਰਵਾਏ ਸੀ, ਪੁਰਾਤਨ ਨਿੰਮ, ਤੁਹਾਨੂੰ ਆਖਿਆ ਸੀ ਵੀ ਪੁਰਾਤਨ ਨਿੰਮ ਜੋ ਹੈ ਉਹ ਸੰਭਾਲ ਕੇ ਸ਼ੀਸ਼ੇ ਦੇ ਵਿੱਚ ਜੜ ਕੇ ਰੱਖੀ ਗਈ ਹੈ, ਉਹ ਉਸੇ ਤਰ੍ਹਾਂ ਬਰਕਰਾਰ ਹੈ। ਇਸ ਨੂੰ ਨਿਸ਼ਾਨੀ ਵਜੋਂ ਰੱਖਿਆ ਗਿਆ ਹੈ। ਇਹ ਉਸ ਨਿੰਮ ਦਾ ਹਿੱਸਾ ਹੈ, ਪੁਰਾਤਨ ਨਿੰਮ ਜੋ ਤੁਹਾਨੂੰ ਬਾਹਰ ਦਰਸ਼ਨ ਕਰਵਾਏ ਸੀ, ਜਿਸ ਦੀ ਜਗ੍ਹਾ ਤੇ ਸੰਗਤ ਵੱਲੋਂ ਨਵੀਂ ਨਿੰਮ ਲਗਾ ਦਿੱਤੀ ਗਈ ਸੀ। ਨਿੰਮ ਬਿਰਧ ਹੋ ਚੁੱਕੀ ਸੀ, ਗੁਰੂ ਸਾਹਿਬ ਦੇ ਹੱਥਾਂ ਦੁਆਰਾ ਲਗਾਈ ਗਈ ਨਿੰਮ ਹੈ ਜੋ ਕਿ ਬਿਰਧ ਹੋ ਚੁੱਕੀ ਸੀ, ਤਾਂ ਸੰਗਤ ਦੇ ਸਹਿਯੋਗ ਦੇ ਨਾਲ ਇਸ ਦੀ ਸਾਂਭ ਸੰਭਾਲ ਹੋ ਰਹੀ ਹੈ।
ਕਹਿ ਨਾਨਕ ਥਿਰ ਕਛ ਨਹੀਂ, ਸੁਪਨੇ ਜਿਉ।
ਜਦੋਂ ਨਗਰ ਤੋਂ ਸਤਿਗੁਰੂ ਜੀ ਜਾਣ ਲੱਗੇ, ਪਰਿਵਾਰ ਦੀ ਸੇਵਾ ਤੋਂ ਖੁਸ਼ ਹੋ ਕਰਕੇ ਸਤਿਗੁਰੂ ਜੀ ਨੇ ਪਰਿਵਾਰ ਨੂੰ ਪੋਥੀ ਸਾਹਿਬ, ਜੋੜਾ ਸਾਹਿਬ ਔਰ ਇੱਕ ਚਾਰਨ ਦਾ ਜੋੜਾ, ਇੱਕ ਮੰਜੀ ਬਖਸ਼ਿਸ਼ ਕੀਤੀ, ਜੋ ਕਿ chola sahib, ਪੋਥੀ ਸਾਹਿਬ ਅਤੇ ਜੋੜਾ ਸਾਹਿਬ ਗੁਰਦੁਆਰੇ ਸ੍ਰੀ chola sahib ਵਿਖੇ ਸੁਸ਼ੋਭਿਤ ਹੈ। ਔਰ ਜਿਹੜੀ ਮੰਜੀ ਸੀ ਉਹ ਸਮਾਂ ਪਾ ਕਰਕੇ ਸਮਾਪਤ ਹੋ ਗਈ, ਸੰਭਾਲੀ ਨਹੀਂ ਗਈ। ਉਸ ਦਾ ਬਾਣ ਅਤੇ ਦੌਣ ਗੁਰਦੁਆਰਾ ਨਿਮਸਰ ਸਾਹਿਬ ਵਿਖੇ ਸੁਸ਼ੋਭਿਤ ਹੈ। ਔਰ ਇਸੇ ਤਰ੍ਹਾਂ ਜਾਣ ਲੱਗਿਆ ਨਗਰ ਤੋਂ ਸਤਿਗੁਰੂ ਜੀ ਨੇ ਨਗਰ ਨੂੰ ਬੜੇ ਵਰ ਦਿੱਤੇ।
ਕਿ ਇਹ ਕਢਾਣੀ ਤੋਂ ਕਢਾਣ ਸਾਹਿਬ ਬਣੇਗਾ, ਨਗਰ ਬਹੁਤ ਵਧੇਗਾ, ਬਾਹਰੋਂ ਆਇਆ ਦੁਸ਼ਮਣ ਨਗਰ ਨੂੰ ਹਰਾ ਨਹੀਂ ਸਕੇਗਾ, ਕੁਦਰਤੀ ਆਫਤ ਨਗਰ ਦਾ ਕੋਈ ਨੁਕਸਾਨ ਨਹੀਂ ਕਰ ਸਕੇਗੀ। ਔਰ ਇਹਨਾਂ ਪਾਵਨ ਸਥਾਨਾਂ ਤੇ ਹਾਜ਼ਰੀਆਂ ਭਰਨ ਦੇ ਨਾਲ ਸਰੀਰਕ ਕਸ਼ਟਾਂ ਤੋਂ ਜਿਹੜੀ ਹੈ ਉਹ ਨਿਜਾਤ ਮਿਲਿਆ ਕਰੇਗੀ। ਸੋ ਅੱਜ ਬੇਅੰਤ ਸੰਗਤਾਂ ਸ਼ਨੀਵਾਰ ਵਾਲੇ ਦਿਨ ਪਾਵਨ ਸਥਾਨਾਂ ਤੇ ਹਾਜ਼ਰੀਆਂ ਭਰਦੀਆਂ ਨੇ। ਸੋ ਇਸੇ ਤਰ੍ਹਾਂ ਗੁਰਦੁਆਰਾ chola sahib ਵਿਖੇ ਸੰਗਰਾਂਦ ਦਾ ਦਿਹਾੜਾ ਮਨਾਇਆ ਜਾਂਦਾ ਹੈ। ਗੁਰਦੁਆਰਾ ਸ੍ਰੀ ਹਵੇਲੀ ਸਾਹਿਬ ਵਿਖੇ ਪੂਰਨਮਾਸ਼ੀ ਭਰਦੀ ਹੈ ਔਰ ਗੁਰਦੁਆਰਾ ਸ੍ਰੀ ਨਿਮਸਰ ਸਾਹਿਬ ਵਿਖੇ ਮੱਸਿਆ ਭਰਦੀ ਹੈ। ਇਸੇ ਤਰ੍ਹਾਂ ਬੰਦੀ ਛੋੜ ਦਿਵਸ ਬਹੁਤ ਹੀ ਉਤਸ਼ਾਹ ਦੇ ਨਾਲ ਇਸ ਪਾਵਨ ਸਥਾਨ ਤੇ ਮਨਾਇਆ ਜਾਂਦਾ ਹੈ। ਬੇਅੰਤ ਸੰਗਤਾਂ ਨਤਮਸਤਕ ਹੁੰਦੀਆਂ ਨੇ ਔਰ ਸਤਿਗੁਰਾਂ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਨੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।